ਕੈਂਪ ਲਗਾਇਆ ਗਿਆ ਹੈ, ਸਰਕਾਰ ਵੱਲੋਂ ਕਿਹੜੀਆਂ ਕਿਹੜੀਆਂ ਸਕੀਮਾਂ ਲੈ ਕੇ ਆਈ ਹੈ ਜੀ, ਉਹਨਾਂ ਬਾਰੇ ਜਾਣਕਾਰੀ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਵੱਲੋਂ ਇੱਕ ਕੈਂਪ ਲਾ ਰਹੇ ਹਾਂ, ਜਿਹੜਾ ਵੀ ਜਿਹਦੇ ਵਿੱਚ ਭਲਾਈ ਦੀਆਂ ਸਕੀਮਾਂ ਸਾਰੇ ਕਿਸਮ ਦੀਆਂ, ਜੋ ਵੀ ਫੂਡ ਸਪਲਾਈ ਤੇ ਆਪਣੇ ਪੈਨਸ਼ਨਾਂ ਸਕੀਮਾਂ, ਬੁਢੇਪਾ, ਵਿਧਵਾ, ਅਨਾਥ ਵਾਲੇ ਜਿੰਨੇ ਵੀ ਬਣਦੀਆਂ ਨੇ ਉਹ, ਤੇ ਉਸ ਤੋਂ ਬਾਅਦ ਦੂਆ ਹੈਗਾ ਜਿਹੜਾ ਆਪਣਾ ਕਹਿੰਦੇ ਆ ਪਟਵਾਰੀਆਂ ਤੋਂ ਕੋਈ ਕਿਸੇ ਮਿਸਟੇਕ ਹੋਈ ਆ ਫਰਦ ਵਿੱਚ, ਹਰ ਕਿਸਮ ਦਾ ਮਹਿਕਮਾ ਇੱਥੇ ਬੈਠਾ, ਜਿਹਨੂੰ ਕੋਈ ਤਕਲੀਫ ਆ ਉਹ ਇੱਥੇ ਆ ਕੇ ਦੱਸ ਕੇ ਆਪਦਾ ਹੱਲ ਕਰਾ ਸਕਦਾ।
ਕੋਈ ਇੰਤਕਾਲ ਤੋਂ ਤਸਦੀਕ
ਵਾਹਿਗੁਰੂ।
ਇਹ ਕੋਈ ਕੱਟੇ ਹੋਏ ਕਾਰਡਾਂ ਵਾਲੇ ਵੀ ਲਾਗੂ ਕਰਨ ਦਾ ਹੈਗਾ ਕੋਈ?
ਕੱਟੇ ਕਾਰਡ ਦਾ ਇਹ ਆਰਡਰ ਆਇਆ ਵੀ ਜਿਹੜੇ ਪੁਰਾਣੇ ਕੱਟੇ ਕਾਰਡ 200-300 ਕਾਰਡ ਸੀਗਾ ਵੀ ਉਹ ਸ਼ੁਰੂ ਕੀਤੇ, ਉਹੀ ਆਪਣੇ ਸ਼ੁਰੂ ਕਰ ਦਿੱਤੇ ਜਾਣਗੇ।
ਅੱਛਾ।
ਪਰ ਨਵਾਂ ਕਾਰਡ ਹਜੇ ਕੋਈ ਨਵਾਂ ਬਣਾਉਣ ਦੀ ਕੋਈ ਪ੍ਰਪੋਜ਼ਲ ਨਹੀਂ ਗੀ। ਪੁਰਾਣੇ ਕਾਰਡਾਂ ਨੂੰ ਆਪਣੇ ਲਾਗੂ ਕੀਤਾ ਜਾਊਗਾ।
ਸਰ, ਸਰਕਾਰ ਆਪ ਜੀ ਦੇ ਦੁਆਰ ਕਿਹੜੀਆਂ ਕਿਹੜੀਆਂ ਸਕੀਮਾਂ ਲੈ ਕੇ ਆਈ ਹੈ ਜੀ?
ਸਾਰੀਆਂ ਸਕੀਮਾਂ ਨੇ ਇਹਦੇ ਵਿੱਚ, ਸਮਾਜਿਕ ਸੁਰੱਖਿਆ ਪੈਨਸ਼ਨ ਸਕੀਮਾਂ ਹੋ ਗਈਆਂ ਜੀ, ਨਰੇਗਾ ਹੋ ਗਈ, ਪੰਚਾਇਤ ਵਾਰ ਜਿੰਨੇ ਵੀ ਕੰਮ ਨੇ ਜੀ, ਮਾਲ ਵਿਭਾਗ ਦੇ ਕੰਮ ਨੇ ਜੀ, ਫੂਡ ਸਪਲਾਈ ਮਹਿਕਮਾ ਹੋ ਗਿਆ ਤੁਹਾਡਾ, ਵਾਟਰ ਸੈਨੀਟੇਸ਼ਨ, ਬਿਜਲੀ ਬੋਰਡ ਹੋ ਗਿਆ ਜੀ, ਸਾਰੇ ਮੇਰੇ ਖਿਆਲ ਵਿੱਚ ਕੋਈ ਮੈਂ ਭੁੱਲ ਜੂੰਗਾ ਜਿੰਨੀਆਂ ਕਾਫੀ ਸਕੀਮਾਂ ਨੇ ਜਿਹਦੇ ਵਿੱਚ ਮੇਰੇ ਖਿਆਲ 50 ਪਲੱਸ ਜਿੰਨੇ ਵੀ ਮਹਿਕਮੇ ਨੇ ਸਾਰਿਆਂ ਦੀ ਜਵਾਬਦੇਹੀ ਵੀ ਅਤੇ ਨਾਲੋਂ ਨਾਲ ਕੰਮ ਹੋ ਰਿਹਾ।
ਸਰ, ਜਿਹੜਾ ਡਿਪਾਰਟਮੈਂਟ ਵਾਲੇ ਅਧਿਕਾਰੀ ਇੱਥੇ ਪਹੁੰਚੇ ਨੇ, ਕੀ ਅੱਜ ਹੀ ਇਹ ਕੰਮ ਨਿਬੇੜੇ ਚਾੜਨਗੇ ਜੀ, ਕੋਈ ਪੈਂਡਿੰਗ ਰਹਿ ਗਿਆ ਜੀ?
ਹਾਂਜੀ, ਪੁਰਜੋਰ ਕੋਸ਼ਿਸ਼ ਆ ਜੀ ਅੱਜ ਹੀ ਹੋ ਜਾਣ।
ਪੈਂਡਿੰਗ ਰਹਿ ਗਿਆ ਜੀ?
ਹਾਂਜੀ, ਜਿਹੜਾ ਪੈਂਡਿੰਗ ਰਹਿ ਗਿਆ, ਕਈ ਵਾਰ ਜਿਵੇਂ ਲਾ ਲਓ ਆਪਾਂ ਜਿਹੜਾ ਆਧਾਰ ਕਾਰਡ ਅਪਡੇਟ ਫੋਟੋ ਵਗੈਰਾ ਨਹੀਂ ਹੁੰਦੀ, ਕਈ ਵਾਰੀ ਕਾਗਜ਼ਾਂ ਦੀ ਘਾਟ ਪੈ ਜਾਂਦੀ ਆ, ਜਿਹੜੇ ਰਹਿ ਗਏ ਉਹ ਅਸੀਂ ਆਪ ਜਾ ਕੇ ਨਾਲ ਕਰਵਾਵਾਂਗੇ। ਬਾਕੀ ਪੁਰਜੋਰ ਕੋਸ਼ਿਸ਼ ਇਹੀ ਆ, ਅਧਿਕਾਰੀਆਂ ਦੀ ਵੀ ਕੋਸ਼ਿਸ਼ ਇਹੀ ਆ ਵੀ ਸਾਰੇ ਕੰਮ ਇੱਥੇ ਆਪਾਂ ਡਨ ਕਰੀਏ।
ਇਹ ਆਮ ਲੋਕਾਂ ਨੂੰ ਇਹਦਾ ਬਹੁਤ ਫਾਇਦਾ ਜੀ। ਜਿਹੜੇ ਲੋਕ ਖੱਜਲ ਖਵਾਰ ਹੁੰਦੇ ਸੀਗੇ ਦਫ਼ਤਰਾਂ ਦੇ ਵਿੱਚ, ਇਹੀ ਅਫਸਰਸ਼ਾਹੀ ਜਿਹੜੀ ਉੱਥੇ ਸਾਡੇ ਕੰਮ ਨਹੀਂ ਸੀ ਕਰਦੀ, ਉਹ ਹੀ ਹੁਣ ਅਫਸਰਸ਼ਾਹੀ ਇਹਨਾਂ ਨੂੰ ਆਪਣਾ ਸਹੀ ਢੰਗ ਨਾਲ ਕੰਮ ਕਰ ਰਹੀ ਆ।
ਬਿਲਕੁਲ।
ਆਮ ਲੋਕਾਂ ਨੂੰ ਜਿਵੇਂ ਦਫ਼ਤਰਾਂ ਦੇ ਵਿੱਚ ਖੱਜਲ ਖਵਾਰੀ ਹੁੰਦੀ ਸੀ, ਉਹ ਹੁਣ ਖਤਮ ਹੋ ਜੂਗੀ। ਤੇ ਹਰ ਇੱਕ ਕੰਮ ਜਿੰਨੇ ਵੀ ਪਲੱਸ ਮੇਰੇ ਹਿਸਾਬ ਨਾਲ 48, 47, 48 ਕੰਮ ਨੇ ਜਿਹੜੇ ਇਹਨਾਂ ਨੇ ਇੱਥੇ ਨੇਪਰੇ ਚਾੜਨੇ ਆ ਜੀ।
ਅੱਜ ਸਾਰੇ ਮਹਿਕਮੇ ਆਏ ਹੋਏ ਨੇ?
ਹਾਂਜੀ, ਸਾਰੇ ਵਿਭਾਗ ਇੱਥੇ ਆਏ ਹੋਏ ਨੇ। ਮਾਲ ਵਿਭਾਗ ਵੀ ਆਇਆ ਹੋਇਆ, ਨਰੇਗਾ ਵਿਭਾਗ ਵੀ ਆਇਆ ਤੇ ਬਿਜਲੀ ਬੋਰਡ ਵਿਭਾਗ ਵੀ ਆਇਆ ਹੋਇਆ ਜੀ।
ਕੋਈ ਪਟਵਾਰੀ ਮਹਿਕਮੇ ਵੱਲੋਂ ਕੌਣ ਆਇਆ?
ਪਟਵਾਰੀ ਵਿਭਾਗ ਵੱਲੋਂ ਪਟਵਾਰੀ ਸਾਹਿਬ ਆਏ ਹੋਏ ਨੇ ਜੀ, ਸਰਦਾਰ ਜਰਨੈਲ ਸਿੰਘ, ਜਿਹੜੇ ਸਾਡੇ।
ਬਾਈ ਜੀ, ਫੇਸ ਇੱਧਰ ਰੱਖੇ ਸਾਹਮਣੇ ਥੋੜਾ।
ਸੋ ਨਿਹਾਲ।
ਸਾਹਮਣੇ ਦੇਖਿਓ।
ਖੁੱਲੇ ਹੋਏ, ਖੁੱਲੇ ਆਪਣੇ ਖੁੱਲੇ ਹੋ।
ਹਾਂ।
ਮਗਰ ਨੂੰ ਹੋ ਜਾਓ, ਮਗਰ ਨੂੰ। ਚੇਅਰਮੈਨ ਸਾਹਿਬ ਆ ਜਾਓ।
ਜਿਨ੍ਹਾਂ ਨੇ ਨਾ ਕੀਤਾ।
ਬੋਲੇ ਸੋ ਨਿਹਾਲ।
ਥੋੜੇ ਥੋੜੇ ਪਿੱਛੇ ਹੋ ਜਾਓਗੇ।
ਬੋਲੇ
ਇਹ ਕਹਿਣਗੇ ਇਹਨਾਂ ਤੋਂ ਲਿਖਾ ਲਓ।
ਪਾ ਦਿਓ ਬਦਲ ਬਦਲ ਪਾ ਲਓ।
ਆਓਗੇ।
ਫੋਟੋ ਕਰ ਲਈ ਇੱਕ ਸਾਰਿਆਂ ਦੀ, ਲੈ ਲਈ ਤੁਸੀਂ ਲੈ ਲਓ।
ਬੋਲੇ ਸੋ ਨਿਹਾਲ।
ਹੈਲੋ।
ਲਿਆਓ, ਮੈਂ ਖਿੱਚ ਦੇਣਾ ਪਿਕਚਰ।
ਹੈਲੋ।
ਨਾ ਨਾ, ਉੱਥੇ ਬਸੋ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਬੈਠ। ਇਹਨਾਂ ਦੇ ਕਾਰਡ ਕੱਟੇ ਹੋਏ ਆ, ਆਧਾਰ ਕਾਰਡ ਫੜ ਲਓ ਆਪੇ। ਹੋਰ ਕਾਹਦੇ ਲਈ ਆਈਆਂ ਬੀਬੀਆਂ, ਕਾਹਦੇ ਲਈ ਆਈਆਂ?
ਇਹ ਸਾਰੇ ਫੂਡ ਸਪਲਾਈ ਹੋਈ ਹੈ, ਜਿਹਨੇ ਕਾਰਡ ਕੱਟੇ ਗਏ, ਜਿਹਨੇ ਕਾਰਡ ਨਵੇਂ ਲਵਾਉਣੇ।
ਕੀ ਕੰਮ ਆਏ ਸੀ? ਕਾਹਦਾ? ਤੁਸੀਂ ਦੇਤੇ ਫਾਰਮ ਭਰ ਲਏ?
ਨਹੀਂ ਜੀ ਨਹੀਂ, ਇਹ ਨਾ ਪਹਿਲਾਂ ਦੇਖੋ ਚੱਲਦਾ ਸੀ ਸ਼ੁਰੂ ਤੋਂ ਹੀ ਦੋ ਜਣੇ, ਤੇ ਫਿਰ ਇਹਨਾਂ ਨੇ ਇਹਦੇ ਤੇ ਪਤਾ ਨਹੀਂ ਕਿਹਨੇ ਰਣਜੀਤ
ਚਲੋ ਫੋਟੋ ਸਟੇਟ ਇਹਨਾਂ ਨੂੰ ਆਧਾਰ ਕਾਰਡ ਦੀ ਕਾਪੀ ਦੇ ਦਿਓ।
ਸਾਰੇ ਸਾਰੇ ਪ੍ਰੂਫ ਦੇ ਜੀ।
ਹਾਂਜੀ, ਤੁਹਾਡਾ ਹੋ ਗਿਆ ਮਾਤਾ ਜੀ, ਲੈਸ ਹੋਊਗਾ ਫਿਰ। ਹਾਂਜੀ। ਤੇ ਕਿੰਨੇ ਪਰਸੈਂਟੇਜ ਆਈ ਆ ਮੈਡੀਕਲ ਤੋਂ? ਇੱਕ ਵਾਰੀ ਹੁਣ ਕਦੋਂ ਬਣਾਏ ਸੀ ਪਿੱਛੇ? ਫਿਰ ਇੱਕ ਵਾਰੀ ਦੁਬਾਰਾ ਅਪਲਾਈ ਕਰ ਦਿਓ, ਕਹਿ ਦਾਂਗੇ ਉਹਨਾਂ ਨੂੰ। ਤੁਸੀਂ ਭੈਣੇ? ਪਹਿਲਾਂ ਹੀ ਸੀ ਜੀ, ਤੁਸੀਂ ਭਰਾਉਂਦੇ ਸੀ ਕੰਟੀਨਿਊ? ਨਹੀਂ, ਕੰਨਿਆ ਜਾਗਰਤੀ ਦੇ ਵਿੱਚ ਤੁਸੀਂ ਪੈਸੇ ਭਰਾਉਂਦੇ ਰਹੇ ਹੋ ਭੈਣੇ? ਤਾਂ ਪੈਸੇ ਤਾਂ ਪਹਿਲਾਂ ਭਰਾਉਣੇ ਪੈਂਦੇ ਆ ਨਾ ਕੰਨਿਆ ਜਾਗਰਤੀ ਸਕੀਮ ਦੇ ਤਹਿਤ। ਇਹ ਤਾਂ ਸਰ ਇੱਕ ਵਾਰ ਪਤਾ ਕਰਾਓ, ਇਹ ਹੁਣੀ ਸੀਡੀਪੀਓ ਤੋਂ ਪਤਾ ਕਰਾਓ। ਹੁਣ ਰੀਨਿਊ ਕਿ ਹੁਣ ਕੀ ਕਹਿੰਦੇ? ਹੁਣ ਤੁਸੀਂ ਗਏ ਹੋ? ਲੇਬਰ ਇੰਸਪੈਕਟਰ ਦੀ ਕੀ ਲੋੜ ਹੈ? ਨਹੀਂ, ਮੈਂ ਪੁੱਛਦਾ, ਮੇਰੇ ਨਾਲ ਚੱਲਿਓ, ਮੈਂ ਤੁਹਾਨੂੰ ਮੈਂ ਹੁਣੇ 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 ਕਰਾਉਣੇ ਕਰਾਉਣੇ ਮੈਂ ਕਰਾ ਕੇ ਜਾਤੀ ਸਰਟੀਫਿਕੇਟ ਇਹਦਾ ਬਣਵਾ ਲਓ, ਇਹਦਾ ਜਦੀ ਬਣ ਜਾਣਾ, ਜਦੀ ਬਣ ਜਾਣਾ। ਤੁਸੀਂ ਕਾਰਡ ਬਣਿਆ ਹੋਇਆ ਤੁਹਾਡਾ? ਕੱਟਿਆ ਹੋਇਆ ਕਾਰਡ? ਨਵਾਂ ਅਪਲਾਈ ਕਰ ਲਓ, ਕਰ ਲਓ।
ਚੈੱਕ ਕਰਵਾਇਆ ਤੁਸੀਂ?
ਕਰਵਾਇਆ ਠੀਕ ਹੈ ਯਾਰ, ਇਹ ਕਰਾ ਕੇ ਦੇ।
Labour inspector.
Labour inspector ਨੇ ਕਿਹੜੇ ਕਰਨੇ ਆ?
ਕਦੇ ਪੈਂਡਿੰਗ ਤੇ ਕਰਨੀ ਹੁੰਦੀ ਹੈ ਸਰ।
ਪਰ ਬੁਲਾਓ ਯਾਰ ਉਹਨੂੰ, ਕਿਉਂ ਨਹੀਂ ਆਇਆ?
ਉਹਨੂੰ ਭੇਜ ਦਿੰਦਾ ਮੈਂ, WhatsApp ਤੇ ਭੇਜ ਦਿੰਦਾ, ਕਰਵਾ
ਕਰਾ ਕੇ ਦਿਓ, ਇਮੀਡੀਏਟ ਕਰਾ ਕੇ ਦਿਓ ਯਾਰ।
ਤੁਹਾਡੀ ਹੋ ਗਈ ਗੱਲਬਾਤ?
ਹਾਂਜੀ ਹਾਂਜੀ।
ਕੀ ਕਹਿੰਦੇ?
MLA ਸਾਹਿਬ ਕਹਿੰਦੇ ਵੀ ਕਰਵਾ ਕੇ ਦਿੰਨੇ ਆ ਜੀ ਹੁਣੇ ਬਾਈ।
ਕਿਉਂ ਸਤਨਾਮ ਬਾਈ ਜੀ?
ਹਾਂਜੀ ਸਰ, ਇਹਨਾਂ ਦਾ ਆਪਾਂ ਲੇਬਰ ਡਿਪਾਰਟਮੈਂਟ ਹੁਣੇ ਭੇਜਦੇ ਆ।
ਬਿਲਕੁਲ ਹੋਣਾ, ਇਹ ਆਪਣੇ ਮੀਡੀਆ ਦੇ ਦਾਇਰੇ ਚ ਆ ਗਏ ਹੁਣ, ਇਹ ਤਾਂ ਜ਼ਰੂਰੀ ਹੋਣਾ ਚਾਹੀਦਾ। ਠੀਕ ਆ।
ਠੀਕ ਹੈ ਜੀ, ਠੀਕ।
ਅਸੀਂ ਪੱਤਰਕਾਰ।
ਉਹਨਾਂ ਦੀ ਆਪਣੀ ਲੱਗੀ ਹੋਣੀ
ਜਿੱਥੇ ਹੁਣ
2 ਮਹੀਨੇ ਹੋ ਜਾਣਾ, ਟੈਨਸ਼ਨ ਕਿਉਂ ਲੈਂਦੇ ਹੋ? ਤੁਹਾਡੀ ਸਰਕਾਰ ਆ, ਇਹਦੇ 'ਚ ਵੀ ਟੈਨਸ਼ਨ ਲਈ ਜਾਓ, ਫਿਰ ਤਾਂ ਕੰਮ ਖਰਾਬ ਹੀ ਆ। ਤੇ ਵੀ ਬੱਚਿਆਂ ਦੀ ਪੈਨਸ਼ਨ ਕਿਵੇਂ?
ਮੈਂ ਹੈਂਡੀਕੈਪ
ਹੈਂਡੀਕੈਪਟ ਤੁਹਾਡੀ ਪੈਨਸ਼ਨ ਲੱਗ ਜੂਗੀ, ਤੁਹਾਡੇ ਬੱਚਿਆਂ ਦੀ ਥੋੜ੍ਹਾ ਲੱਗੂਗੀ। ਫਿਰ ਤੁਹਾਡੇ ਬੱਚਿਆਂ ਦੀ ਤੁਹਾਡੇ ਆਧਾਰ ਤੇ ਕਿਵੇਂ ਲੱਗ ਜੂਗੀ ਜੀ?
ਸਰ ਜੀ, ਕਹਿਣ ਦਾ
ਵੀਰੇ, ਕਾਨੂੰਨ ਨਹੀਂ ਨਾ ਹੈਗਾ ਇਹ, ਕਾਨੂੰਨ ਦੇ ਨਾਲ ਹੀ ਲੱਗੂਗੀ ਕੋਈ। ਤੁਹਾਡੀ ਲੱਗ ਜੂਗੀ ਜੇ ਤੁਹਾਡੀ ਪ੍ਰੋਬਲਮ ਆ, ਮੈਂ ਬੈਠਾ, ਮੈਂ ਹੁਣੇ ਲਵਾਉਣਾ। ਪਰ ਜੇ ਤੁਸੀਂ ਕਹੋ ਵੀ ਮੇਰੀ ਜਗ੍ਹਾ ਤੇ ਹੁਣ ਮੇਰੇ ਨਾਲ ਬੱਚਿਆਂ ਦੀ ਵੀ ਲੱਗ ਜਾਊ, ਉਹ ਕਿਵੇਂ ਲੱਗ ਜੂਗੀ? ਕਾਨੂੰਨ ਨਹੀਂ ਨਾ ਹੈਗਾ ਵੀਰੇ ਕੋਈ। ਜਾਂ ਕਿਸੇ ਦੀ ਪੇਰੈਂਟਸ ਦੀ ਕਿਸੇ ਦੀ ਹੋਈ ਹੋਵੇ ਡੈਥ ਤੇ ਲੱਗ ਜੀ। ਦੇਖੋ, ਜੇ ਕੋਈ ਕਾਨੂੰਨ ਹੋਊ ਤਾਂ ਹੀ ਲੱਗੂ। ਜੇ ਪੇਰੈਂਟਸ ਦੀ ਕਿਸੇ ਦੀ ਡੈਥ ਆ ਤਾਂ ਉਹਦੇ ਬੱਚਿਆਂ ਦੀ ਲੱਗਦੀ ਹੈ, ਹਨਾ? ਐਦਾਂ ਕਿਵੇਂ ਆਏ, ਕਿਵੇਂ ਮੈਂ ਕਹਿ ਦਵਾਂ ਵੀ ਐਂ ਕਰ ਲਓ?
ਇਹਨਾਂ ਦਾ ਕਹਿਣ ਦਾ ਮਤਲਬ ਇਹ ਆ ਵੀ ਦੋਨੇ ਮੀਆਂ ਬੀਬੀ ਹੈਂਡੀਕੈਪਟ ਨੇ।
ਫਿਰ ਦੋਹਾਂ ਨੂੰ ਲੱਗ ਜੂ ਪੈਨਸ਼ਨ? ਦੋਹਾਂ ਨੂੰ ਲੱਗੀ ਹੋਈ ਹੈ ਪੈਨਸ਼ਨ?
ਬੱਚੇ ਛੋਟੇ ਨੇ ਜੀ।
ਫਿਰ ਭੈਣੇ, ਇਹ ਤਾਂ ਫਿਰ ਉਹਦਾ ਦੋਹਾਂ ਨੂੰ ਹੀ ਲੱਗੀ ਹੋਈ ਹੈ, ਕਾਨੂੰਨ ਹੈ।
ਆਪਣੇ ਉਹਦੇ ਚ ਹੈ ਨਹੀਂ।
ਕਿਵੇਂ, ਕਿਹੜਾ ਕਾਨੂੰਨ? ਕਾਨੂੰਨ ਹੀ ਨਹੀਂ ਹੈ ਕੋਈ।
ਤਾਂ ਪਹਿਲਾਂ ਵੀ ਗੱਲ ਕਰੀ ਉਹਨਾਂ 90% ਤੁਹਾਡੇ ਸੇ ਆ, ਪਹਿਲਾਂ ਹੀ ਗੱਲ ਕਰੀ।
ਉਹ ਕਰਨੇ ਕਰ ਲਾਂਗੇ ਜਿਹੜੀ ਕੰਮ ਹੋਣ ਵਾਲਾ। ਦੇਖੋ, ਜਿਹੜੀ ਚੀਜ਼ ਹੋਣ ਵਾਲੀ ਆ, ਮੈਂ ਤੁਹਾਨੂੰ ਉਹੀ ਲਾਰਾ ਫੇਰ ਲਾਜਮਾ ਵੀ ਹਾਂ ਵੀ ਚੱਕ ਦਿਆਂਗੇ ਫੱਟੇ, ਦੱਬ ਦਾਂਗੇ ਕਿੱਲੀ, ਐਂ ਥੋੜਾ ਹੁੰਦਾ ਗੱਲ। ਜਿਹੜੀ ਗੱਲ ਹੋਣ ਵਾਲਾ ਹੋਊਗਾ, ਮੈਂ ਤਾਂ ਉਹੀ ਕਹੂੰਗਾ।
ਚੜਦਾ ਜੀ ਮੁੰਡੇ ਦਾ ਜੀ।
ਕੋਈ ਨਹੀਂ, ਉਹ ਆ ਤੁਸੀਂ ਅਪਲਾਈ ਕਰ ਦਿਓ, ਜਦੋਂ ਸਾਈਟ ਖੁੱਲੂਗੀ ਉਹ ਚੱਲ ਜੂਗਾ। ਜਿਹੜੀ ਚੀਜ਼ ਹੋਣ ਵਾਲੀ ਆ ਉਹ।
ਅੱਜ ਤੁਹਾਡੇ ਕੋਲ ਕਿੰਨੇ ਫਾਰਮ ਆਏ ਨੇ ਜਿਹੜੇ ਪੈਨਸ਼ਨਾਂ ਭਰਾਉਣ ਦੇ?
ਸਾਡੇ ਕੋਲ ਸਰ 10 ਫਾਰਮ ਆਏ।
ਅੱਛਾ, 10 ਫਾਰਮ ਆ ਗਏ।
ਹਾਂਜੀ।
ਤੇ ਹੋਰ ਕਿਹੜੇ ਕਿਹੜੇ ਕੰਮ ਵਾਸਤੇ ਤੁਹਾਡੇ ਕੋਲ ਆਏ ਨੇ?
ਸਾਡੇ ਕੋਲ ਸਰ ਜਿਵੇਂ ਅਸੀਂ ਪੈਨਸ਼ਨਾਂ ਦੇ ਫਾਰਮ ਭਰਦੇ, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਆਸਰਾ ਪੈਨਸ਼ਨ, ਅਪੰਗ ਪੈਨਸ਼ਨ।
ਠੀਕ ਆ। ਠੀਕ ਆ, ਅਪੰਗ ਵਾਲਾ ਆਇਆ ਕੋਈ?
ਅਪੰਗ ਵਾਲਾ ਪ੍ਰੂਫ ਕਿਹਦੇ ਦਿੰਦੇ? ਨਹੀਂ ਜੀ, ਅਪੰਗ ਵਾਲਾ ਨਹੀਂ।
ਕੋਈ ਆਇਆ? ਬੁਢੇਪੇ ਵਾਲੇ ਆਏ ਨੇ।
ਹਾਂਜੀ, ਜ਼ਿਆਦਾਤਰ ਬੁਢੇਪੇ, ਵਿਧਵਾ।
ਠੀਕ ਆ। ਕੋਈ ਇਹੋ ਜਿਹੇ ਵੀ ਆਏ ਨੇ ਵੀ ਜਿਨ੍ਹਾਂ ਦੀ ਉਮਰ ਨਾ ਹੋਵੇ, ਉਹ ਕਹਿੰਦੇ ਹੁਣ ਸਾਡੀ ਪੈਨਸ਼ਨ ਲਾਓ?
ਹਾਂਜੀ ਸਰ, ਉਮਰ ਵਾਲੇ ਤਾਂ ਕਾਫੀ ਆਏ ਨੇ ਜੀ। ਉਹ ਜਿਨ੍ਹਾਂ ਦੇ ਜਿਵੇਂ ਵੋਟ ਕਾਰਡ ਜਾਂ ਆਧਾਰ ਕਾਰਡ ਦੋ ਪ੍ਰੂਫ ਸਾਨੂੰ ਚਾਹੀਦੇ ਨੇ ਇੱਕੋ ਜਿਹੀ ਏਜ ਵਾਲੇ, ਜਿਵੇਂ ਜੈਂਟਸ ਦੀ 65 ਸਾਲ, ਲੇਡੀਜ਼ ਦੀ 58 ਸਾਲ, ਉਹਨਾਂ ਦੇ ਸਹੀ ਨਹੀਂ ਸੀ ਜਿਹੜੇ, ਉਹ ਅਸੀਂ ਵਾਪਸ ਕਰੇ ਨੇ।
ਠੀਕ ਹੈ, ਕਿਸੇ ਦੇ ਮਤਲਬ ਡਾਕੂਮੈਂਟ ਗਲਤ ਹੋਣ ਜਾਂ ਕੁਛ ਹੋਰ।
ਹਾਂਜੀ। ਹਾਂਜੀ, ਅਪਡੇਟ ਕਈ ਜੀ ਆਧਾਰ ਕਾਰਡ ਅਪਡੇਟ ਨਹੀਂ ਹੋ।
ਹਾਂ ਬਾਈ।
ਹਾਂਜੀ, ਇਹੀ ਡਿਪਾਰਟਮੈਂਟ ਹੈ ਜੀ ਸਾਡਾ ਪੈਨਸ਼ਨ ਲਈ।
ਠੀਕ ਹੈ।
ਪੈਨਸ਼ਨ, ਆਸ਼ਰਿਤ ਬੱਚਿਆਂ ਨੂੰ ਪੈਨਸ਼ਨ, ਅਪੰਗ ਪੈਨਸ਼ਨ ਲਈ।
ਠੀਕ ਹੈ। ਬਾਈ ਜੀ, ਤੁਹਾਡੇ ਕੋਲ ਕੱਟੇ ਹੋਏ ਕਾਰਡਾਂ ਵਾਲੇ ਵੀ ਆ ਰਹੇ ਨੇ?
ਹਾਂ, ਕੱਟੇ ਹੋਏ ਜਿਹੜੇ ਕਾਰਡ ਸੀਗੇ ਉਹ ਸਾਰੇ ਚੱਲ ਪਏ ਨੇ।
ਅੱਛਾ, ਜਿਨ੍ਹਾਂ ਦੇ ਜਿਨ੍ਹਾਂ ਦੇ ਨਾਂ ਕੱਟੇ ਹੋਏ ਤੇ ਕੁਛ ਉਹਨਾਂ ਦੇ ਚੜ੍ਹਨ ਦੇ,
ਨਵੇਂ ਵਾਲੇ ਨੇ ਤੇ ਐਡ ਮੈਂਬਰ। ਉਹ ਨਾਮ ਐਡ ਕਰਦੇ ਆ।
ਤੁਸੀਂ ਕੀ ਕਰਾਉਣ ਆਏ ਹੋ ਜੀ?
ਆਧਾਰ ਕਾਰਡ ਦਾ ਉਹ ਕਰਵਾਉਣ ਆਇਆ ਜੀ, ਆਧਾਰ ਕਾਰਡ ਬਣਵਾਉਣ ਆਇਆ ਜੀ, ਨਵਾਂ ਬਣਵਾਉਣ ਆਇਆ ਜੀ।
ਤੇ ਆਧਾਰ ਕਾਰਡ ਵੀ ਤੁਸੀਂ?
ਨਹੀਂ।
ਬਿਲਕੁਲ, ਉਹ ਆਧਾਰ ਕਾਰਡ ਹੋਰ ਆ ਮਹਿਕਮਾ ਉਹਨਾਂ ਦਾ। ਤੁਸੀਂ ਕੀ ਕਰਾਉਣ ਆਏ ਕੁੜੀਆ?
ਨਾਮ ਦਾ ਐਡ ਕਰਵਾਉਣ ਆਏ।
ਤੇ ਤੁਹਾਡਾ ਰਾਸ਼ਨ ਕਾਰਡ ਤੇ ਤੁਹਾਡਾ ਨਾਮ ਐਡ ਹੈ ਨਹੀਂ?
ਨਹੀਂ ਜੀ, ਮੇਰੇ ਬੱਚਿਆਂ ਦਾ ਨਹੀਂ ਹੈ।
ਬੱਚਿਆਂ ਅੱਛਾ, ਕੈ ਜੀਆਂ ਦਾ ਰਾਸ਼ਨ ਕਾਰਡ ਐਡ ਨਹੀਂ ਗਿਆ ਤੁਹਾਡਾ ਨਾਮ?
ਤਿੰਨ ਦਾ ਜੀ। ਮੇਰੇ ਬੱਚਿਆਂ ਦਾ, ਹਾਂਜੀ ਮੇਰਾ।
ਤਿੰਨ ਦਾ ਨਹੀਂ? ਚਲੋ, ਇਹਨਾਂ ਦਾ ਰਾਸ਼ਨ ਕਾਰਡ ਦਾ ਐਡ ਹੋ।
ਹਾਂਜੀ, ਹਾਂ, ਐਡ ਇਹਨਾਂ ਦੇ ਕਾਗਜ਼ ਲੈ ਲੈ।
ਠੀਕ ਆ, ਚਲੋ ਠੀਕ ਆ ਜੀ। ਕੀ ਨਾਮ ਆ?
ਸੁਖਮੀਤ ਕੌਰ।
ਅੱਛਾ, ਤੁਹਾਡੇ ਕੇ ਰਾਸ਼ਨ ਕਾਰਡ ਕਿੰਨਾ ਚਿਰ ਹੋ ਗਿਆ ਤੁਹਾਡੀ ਮੈਰਿਜ ਹੋਈ ਨੂੰ, ਕਿੰਨੇ ਚਿਰ ਹੋ ਗਏ?
ਸਾਲ ਹੋ ਗਏ ਮੈਰਿਜ ਨੂੰ, ਮੇਰੇ ਬੱਚਿਆਂ ਦਾ ਵੀ ਚੜਿਆ ਹੁਣ ਤੱਕ, ਨਾ ਮੇਰੇ ਹਸਬੰਡ ਦਾ ਨਾ ਮੇਰਾ ਵਾ।
ਅੱਛਾ, ਤੁਹਾਡਾ ਰਾਸ਼ਨ ਕਾਰਡ ਹੀ ਨਹੀਂ ਬਣਿਆ ਹੋਇਆ।
ਬਣਿਆ ਨਹੀਂ ਹਜੇ।
ਤੁਸੀਂ ਪੁੱਛਿਆ ਨਹੀਂ ਇਹਨਾਂ ਨੂੰ ਕਾਰਨ?
ਪੁੱਛਿਆ ਵਾ।
ਤੋਂ ਕੀ ਇਹਨਾਂ ਦਾ ਪ੍ਰੋਬਲਮ ਆ ਰਹੀ ਆ?
ਪ੍ਰੋਬਲਮ ਹੈ, ਫਾਰਮ ਦੇ ਦੇਣ ਭਰ ਕੇ, ਹੁਣ ਬਣ ਜਾਣਗੇ।
ਤੁਸੀਂ ਪਹਿਲਾਂ ਫਾਰਮ ਦਿੱਤੇ ਨੇ ਕਿਤੇ?
ਹਾਂਜੀ, ਭਰਵਾਏ ਸੀ ਆਪਣੇ ਤਾਂ ਸ਼ਰਮਾ ਹੀ ਜਦੋਂ ਕਰਵਾਏ ਸੀ।
ਉਹ ਫਾਰਮ ਨਹੀਂ ਗਏ ਹਨਾ?
ਸਾਈਟ ਨਹੀਂ ਖੁੱਲੀ ਹੈ।
ਚਲੋ, ਉਹ ਕਹਿੰਦੇ ਸਾਈਡ ਨਹੀਂ ਖੁੱਲੇ, ਹੁਣ ਤੁਸੀਂ ਫਾਰਮ ਦਿਓ ਭਰ ਕੇ ਤੇ ਲਾਗੂ ਹੋਣਗੇ ਹਨਾ?
ਹਾਂਜੀ। ਠੀਕ ਹੈ ਜੀ।
ਠੀਕ ਆ।
ਹਾਂਜੀ।
ਜਿਨ੍ਹਾਂ ਦੇ ਨਹੀਂ ਵੀ ਹੈਗੇ ਉਹਨਾਂ ਨੂੰ ਦਿਓ ਤੁਸੀਂ ਭਰ ਕੇ, ਉਹ ਕਰਵਾਉਣਗੇ, ਕਰਵਾਓ ਗੁਰੂ। ਬਿਲਕੁਲ ਹਾਂ, ਇਹਨੂੰ ਸੰਤੁਸ਼ਟੀ ਕਰਾ ਲਓ ਹਨਾ।
ਰੱਖ ਲੈਣ ਨੇ।
ਓਕੇ ਓਕੇ ਓਕੇ, ਚਲੋ ਇਹ ਭਰਾਓ, ਜਿਨ੍ਹਾਂ ਦੇ ਨਾਂ ਨਹੀਂ ਹੈਗੇ ਭਰਾਓ।
ਸਾਡੇ ਬਣ ਜਾਣ।
ਸਾਡਾ ਦੇਖ ਲਓ ਕਣਕ ਦਾ ਨਹੀਂ ਬਣਦਾ ਹੈਗਾ, ਅਸੀਂ ਕਿੰਨੀ ਵਾਰ ਫਾਰਮ ਭਰਾਤੇ ਨੇ ਪਰ ਨਹੀਂ ਬਣਦਾ। ਸਭ ਨੂੰ ਮਿਲਦੀ ਹੈ, ਸਾਨੂੰ ਤਾਂ ਕਣਕ ਮਿਲਦੀ ਨਹੀਂ।
ਕਿੰਨਾ ਚਿਰ ਹੋ ਗਿਆ ਤੁਹਾਡੀ ਨਾਮ ਮਿਲਦੀ ਨੂੰ? ਪਹਿਲਾਂ ਮਿਲਦੀ ਸੀ?
ਨਹੀਂ, ਕਦੇ ਵੀ ਨਹੀਂ ਮਿਲੀ ਸਾਨੂੰ। ਕਿੰਨੀ ਵਾਰ, ਤਿੰਨ ਚਾਰ ਵਾਰੀ ਫਾਰਮ ਭਰਾਤੇ ਨੇ।
ਤੁਹਾਡੇ ਕੈ ਜੀ ਹੋ ਤੁਸੀਂ?
ਅਸੀਂ 6 ਜੀ ਹਾਂ।
ਤੁਸੀਂ ਹੁਣ ਫਾਰਮ ਭਰਾਓ, ਹੁਣ ਕੀ ਕਹਿੰਦੇ ਨੇ?
ਅੱਧੇ ਲੈ ਲਏ ਸਾਡੇ ਫਾਰਮ।
ਦਿਓ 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 ਫਾਰਮ, ਦਿਓ ਫਾਰਮ, ਕਿਉਂਕਿ ਭਰਾਉਣਗੇ ਇਹ ਸਾਰੇ ਭਰਾਉਣਗੇ।
ਇਹਨਾਂ ਦੇ ਇੰਤਕਾਲ ਪੈਂਡਿੰਗ ਪਏ ਨੇ ਜਾਂ ਕੋਈ ਵੀ ਕੰਮ ਆ ਪਟਵਾਰਖਾਨੇ ਦਾ, ਕੋਈ ਅੱਜ ਤੁਹਾਡੇ ਕੋਲ ਕਿੰਨੇ ਮੈਂਬਰ ਪਹੁੰਚੇ ਨੇ ਜੀ?
ਸਾਡੇ ਕੋਲ ਤਕਰੀਬਨ 10-12 ਪਹੁੰਚੇ ਨੇ, ਜਿਹਨਾਂ ਦਾ ਛੇਤੀ ਨਿਪਟਾਰਾ ਕੀਤਾ ਜੀ।
ਠੀਕ ਹੈ। ਤੇ ਸਰ, ਜਿਹੜੇ ਪੈਂਡਿੰਗ ਪਏ ਨੇ ਇੰਤਕਾਲ ਵਗੈਰਾ?
ਕਾਫੀ ਦਾ ਕੱਢਤੇ ਅਸੀਂ, ਕੁਛ ਜਿਹੜੇ ਰਹਿੰਦੇ ਨੇ ਉਹ ਨਿਕਲ ਜਾਣਗੇ, ਹਫ਼ਤੇ ਵਿੱਚ ਕੱਢ ਦਾਂਗੇ ਜੋ ਵੀ ਹੈਗਾ। ਨਾਲ ਦੀ ਨਾਲ ਕਰੀ ਵੀ ਜਾਂਦੇ ਹਾਂ ਅਸੀਂ, ਹੋਈ ਜਾਂਦਾ ਸਾਰਾ।
ਚਲੋ, ਤੁਹਾਡੇ ਕੋਲ ਕਿੰਨੀ ਪਬਲਿਕ ਪਹੁੰਚੀ ਹੈ ਜੀ?
ਅੱਜ ਘੱਟੋ ਘੱਟ 25-30 ਬੰਦੇ ਆ ਗਏ।
ਉਹਨਾਂ ਦੇ ਕੰਪਲੀਟ ਕਿੰਨੇ ਹੋ ਗਏ ਜੀ?
ਨਹੀਂ, ਕੰਪਲੀਟ ਤਾਂ ਜਿਵੇਂ ਆਟਾ ਦਾਲ ਵਾਲੇ, ਪੈਨਸ਼ਨ ਵਾਲੇ ਤੇ ਇਹ ਤਾਂ ਨਾਲ ਦੀ ਨਾਲ ਕੰਪਲੀਟ ਕਰੀ ਜਾਂਦੇ ਆ।
ਜੀ, ਠੀਕ ਹੈ ਜੀ।
ਉਹ ਸਾਰੇ ਹੋ ਜਾਂਦੇ ਨਾਲ ਦੀ ਨਾਲ।
ਬੀਡੀਪੀਓ ਦਫ਼ਤਰ ਦੋਰਾਹਾ ਵੱਲੋਂ ਜੀ?
ਹਾਂਜੀ।
ਹਾਂਜੀ ਸਰ, ਤੁਹਾਡੇ ਕੋਲ ਕਿਹੜੀ ਕਿਹੜੀ ਸਕੀਮ ਆ ਜੀ?
ਸਾਡੇ ਕੋਲ ਨਰੇਗਾ ਨਾਲ ਰਿਲੇਟਡ ਲੋਕ ਕਾਫੀ ਆਏ ਨੇ ਜਾਂ ਆਟੇ ਦਾਲ ਦੀ ਵੈਰੀਫਿਕੇਸ਼ਨ ਤੇ ਆਏ ਨੇ।
ਜੀ।
ਲਗਭਗ 35-36 ਦੇ ਕਰੀਬ ਆਟਾ ਦਾਲ ਵਾਲਿਆਂ ਦੀ ਵੈਰੀਫਿਕੇਸ਼ਨ ਕੀਤੀ ਆ ਜਿਹਦੇ ਵਿੱਚੋਂ 17 ਕੁ ਮੇਰੇ ਕੋਲ ਨਰੇਗਾ ਦੇ ਨਿਊ ਜੌਬ ਕਾਰਡ ਲਈ ਐਪਲੀਕੇਸ਼ਨ ਆਈ ਆ ਜਿਹੜੇ ਕਿ ਨਾਲ ਦੀ ਨਾਲ ਅਸੀਂ ਭੇਜੀ ਜਾ ਰਹੇ ਹਾਂ ਆਫਿਸ ਦੇ ਵਿੱਚ, ਆਉਣ ਵਾਲੇ 2-4 ਦਿਨ ਚ ਬਣ ਕੇ ਤਿਆਰ ਹੋ।
ਜੀ। ਜੀ।
ਇੱਕ ਉੱਥੇ ਹੋਰ ਆ ਸੈਕਟਰੀ ਸਾਹਿਬ, ਉਹ ਕਹਿੰਦੇ ਸਾਨੂੰ
ਸਾਡਾ ਕਹਿੰਦਾ ਵੀ ਨਾਮ ਨਹੀਂ ਆ ਰਿਹਾ।
ਹਾਂ, ਨਾਮ ਨਹੀਂ ਆ ਰਿਹਾ, ਸਾਨੂੰ ਕੰਮ ਨਹੀਂ ਮਿਲ ਰਿਹਾ।
ਹਾਂ, ਉਹਦੀ ਇਹ ਗੱਲ ਆ ਵੀ NPCI ਦੀ ਪ੍ਰੋਬਲਮ ਸੀਗੀ। ਤੁਹਾਡੇ ਪਿੰਡ ਦੇ ਹੈਗੇ 7-8 ਕੇਸ ਜਿਹੜੇ ਮੇਰੇ ਕੋਲ ਉਰੇ ਆ ਕੇ ਗਏ।
ਮੈਂ ਉਹੀ ਗੱਲ ਕਰਦਾ ਹਾਂ।
NPCI ਦੀ ਪ੍ਰੋਬਲਮ ਆ, NPCI bank ਵੱਲੋਂ ਕਲੀਅਰ ਹੋ ਜੂਗੀ ਨਾਲ ਦੀ ਨਾਲ ਉਹਨਾਂ ਦੇ ਜਿਹੜੇ
ਕਿਉਂਕਿ ਉਹਨਾਂ ਨੂੰ ਹੁਣ ਜਦੋਂ ਸਾਡੀ ਗੱਲਬਾਤ ਹੋਈ ਆ ਨਾ, ਉਹ ਕਹਿੰਦੇ ਸਾਨੂੰ ਕੰਮ ਨਹੀਂ ਮਿਲ ਰਿਹਾ।
ਕੰਮ ਦਾ ਕਾਰਨ ਉਹੀ ਆ ਕਿ ਦੇਖੋ, ਜਦੋਂ NPCI bank ਵਾਲੇ ਕਲੀਅਰ ਨਹੀਂ ਹੋ ਰਹੀ ਹੈ ਜੇ ਬੈਂਕ ਦੇ ਵਿੱਚੋਂ, ਮੈਂ ਉਹਨੂੰ ਕੰਮ ਦੇ ਦਿੰਦਾ, ਮਾਸਟਰੋਲ ਨਿਕਲਿਆ ਆਊਗਾ, ਫਿਰ ਉਹਨੂੰ ਪੇਮੈਂਟ ਨਹੀਂ ਆਉਣੀ, ਸਾਰਾ ਮਾਸਟਰੋਲ ਰੁਕ ਜਾਣਾ ਹੈ, ਬਾਕੀ ਦੀ ਵੀ ਰੁਕ
ਚਲੋ ਠੀਕ ਆ, ਹੁਣ ਤੁਹਾਡੇ ਕੋਲ ਕਿੰਨੇ ਕੇਸ ਆਏ ਸੀ?
ਮੇਰੇ ਕੋਲ 17 ਕੇਸ ਆਏ ਸੀ ਨਰੇਗਾ ਦੇ।
ਅੱਛਾ।
ਜਿਹਦੇ ਵਿੱਚ 36 ਕੇਸ ਆਏ ਸੀ ਆਟਾ ਦਾਲ ਵਾਲੇ, ਜਿਨ੍ਹਾਂ ਦੀ ਵੈਰੀਫਿਕੇਸ਼ਨ
ਹੋ ਗਈ ਵੈਰੀਫਿਕੇਸ਼ਨ। ਚਲੋ ਧੰਨਵਾਦ।
ਨਾਲ ਦੀ ਨਾਲ ਅਪਡੇਟ ਕਰਕੇ ਧੰਨਵਾਦ ਜੀ। ਨੂੰ ਭੇਜਿਆ।
ਹਾਂਜੀ, ਬੀਡੀਪੀਓ।
ਬੀਡੀਪੀਓ।
ਤੇ ਤੁਹਾਡੇ ਕੋਲ ਆਏ ਨੇ ਕੁਛ?
ਹਾਂਜੀ ਸਰ, ਲੇਡੀਜ਼ ਨੂੰ ਸਮਝਾਇਆ, ਸੈਲਫ ਹੈਲਪ ਗਰੁੱਪ ਬਾਰੇ ਸਮਝਾਇਆ।
ਠੀਕ ਆ, ਧੰਨਵਾਦ।
ਹਾਂਜੀ ਸਰ, ਕਿਹੜਾ ਡਿਪਾਰਟਮੈਂਟ ਹੈ ਜੀ?
ਇਹ ਸਿਹਤ ਮਹਿਕਮਾ।
ਸਿਹਤ ਮਹਿਕਮਾ। ਹਾਂਜੀ, ਕੀ ਕੀ ਸਹੂਲਤਾਂ ਦੇ ਰਹੇ ਹੋ ਜੀ ਤੁਸੀਂ ਪਬਲਿਕ ਨੂੰ?
ਅਸੀਂ ਸਿਹਤ ਵਿਭਾਗ ਵੱਲੋਂ ਜੋ ਵੀ ਸਮੇਂ-ਸਮੇਂ ਤੇ ਸਹੂਲਤਾਂ ਆਉਂਦੀਆਂ ਨੇ, ਉਹ ਸਾਰੀਆਂ ਦਿੰਦੇ ਆ। ਇੱਥੇ ਅਸੀਂ ਅੱਜ 3 ਡੈਥ ਸਰਟੀਫਿਕੇਟ ਦਿੱਤੇ ਆ ਐਮਐਲਏ ਸਾਹਿਬ ਦੀ ਮੌਜੂਦਗੀ ਦੇ ਵਿੱਚ।
ਬਹੁਤ ਵਧੀਆ ਗੱਲ ਹੋਈ ਹੈ, ਜਿਹੜੇ ਜਿਹੜੇ ਡੈਥ ਸਰਟੀਫਿਕੇਟ ਨਹੀਂ ਵਾਲੇ ਨੂੰ ਮਗਰ ਫਿਰਨਾ ਪੈਂਦਾ ਹੈ ਜਿੱਥੇ
ਉਹ ਅਸੀਂ ਆਪ ਫੋਨ ਕਰਕੇ ਬੁਲਾਉਂਦੇ ਆ ਉਹਨਾਂ ਨੂੰ।
ਨਹੀਂ, ਤੁਹਾਡੇ ਮਤਲਬ ਹੁਣ ਦੇ ਸਟਾਫ ਦੀ ਬਹੁਤ ਮਿਹਨਤ ਆ, ਅਸੀਂ ਸ਼ਲਾਘਾ ਵੀ ਕਰਦੇ ਹਾਂ ਇਸ ਚੀਜ਼ ਤੇ ਮੀਡੀਆ ਦੇ ਤੌਰ ਤੇ। ਇੱਕ ਹੋਰ ਆ ਜੀ ਸਰ, ਆਪਣੇ ਕੋਲ ਇੱਥੇ ਟੀਬੀ ਦੇ ਕਿੰਨੇ ਮਰੀਜ਼ ਨੇ ਪਿੰਡ 'ਚ, ਹੈ ਕੋਈ ਗਿਣਤੀ?
ਟੀਬੀ ਦੇ ਮਰੀਜ਼ ਆਪਣੇ ਕੋਲ ਹੈਗੇ ਨੇ
ਕਿੰਨੇ?
5 ਚੱਲ।
ਗਿਣਤੀ ਜ਼ਰੂਰ ਚਾਹੀਦੀ ਹੈ, ਜਾਣੀ ਕਿ ਟੀਬੀ ਦੇ ਮਰੀਜ਼ ਜਿਹੜੇ ਨੇ ਉਹਨਾਂ ਦੀ, ਕਿਉਂਕਿ ਗਾਂਹ ਦੀ ਗਾਂਹ ਫੈਲਾਉਣਗੇ, ਕਿਉਂਕਿ ਅਸੀਂ ਇਸ ਚੀਜ਼ ਤੇ ਜ਼ਰੂਰ ਧਿਆਨ ਦੇਣਾ, ਕਿਉਂਕਿ ਪਹਿਲਾਂ ਵੀ ਮੈਂ ਇੱਕ ਦੋ ਵਾਰ ਤੁਹਾਨੂੰ ਮਿਲਿਆ, ਮੈਨੂੰ ਇਹਦਾ ਚਾਹੀਦਾ ਜੀ ਹਨਾ ਡਿਟੇਲ ਕਿੰਨੇ ਮਰੀਜ਼ਾਂ ਦੀ।
ਲਗਾ ਕੇ ਤੁਸੀਂ ਜਾਂਚ ਕਰੋ ਨਾ।
ਹਾਂ, ਕਿਉਂਕਿ ਇਸ ਚੀਜ਼ ਤੇ ਜ਼ਰੂਰ ਤੁਸੀਂ ਪਹਿਰਾ ਦਿਓ, ਕਿਉਂਕਿ ਇਹ ਜ਼ਰੂਰ ਆ ਨਾ, ਕਿਉਂਕਿ ਮੈਨੂੰ ਇਸ ਚੀਜ਼ ਦਾ ਮੈਸੇਜ ਆਇਆ, ਮੈਂ ਤੁਹਾਨੂੰ ਦੱਸਦੇ ਅੱਜ ਸਵਾਲ ਕੀਤਾ ਨਾ ਤੁਸੀਂ, ਹਾਂ ਪਤਾ ਕਰੋ, ਕਿਉਂਕਿ ਇਸ ਚੀਜ਼ ਦਾ ਆਪਾਂ ਨੂੰ ਅਵੇਅਰਨੈਸ ਕਰਨਾ ਲੋਕਾਂ ਨੂੰ ਜ਼ਰੂਰੀ ਆ।
ਸਰ, ਜਿਹੜੇ ਲੋਕਾਂ ਦੇ 5 ਲੱਖ ਵਾਲੇ ਕਾਰਡ, ਜਿਵੇਂ ਕਿ ਹੈਲਥ ਕਾਰਡ ਕਹਿੰਦੇ ਆ ਜਿਹਨੂੰ, ਉਹ ਨਹੀਂ ਬਣੇ, ਉਹ ਵੀ ਬਣਾ ਕੇ ਦਿੰਦੇ ਜੀ?
5 ਲੱਖ ਵਾਲੇ ਕਾਰਡ ਆਪਣੇ ਕੋਲ ਪਏ PSC ਤੇ ਨਾ ਮੈਡਮ ਬਣਾਉਂਦੀ ਆ, ਉਹਦੇ ਕੋਲੇ ਸਿਸਟਮ ਆ ਸਾਰਾ ਕੁਛ।
ਕਿਹੜੀਆਂ ਕਿਹੜੀਆਂ ਸਕੀਮਾਂ ਨੇ ਜੀ ਆਪਣੇ
ਸਕੀਮਾਂ ਕੋਲ? ਜਿਵੇਂ ਬੁਢਾਪਾ ਪੈਨਸ਼ਨ ਹੋ ਗਈ, ਵਿਧਵਾ ਪੈਨਸ਼ਨ ਹੋ ਗਈ, ਲਾਭਪਾਤਰੀ ਕਾਪੀ ਤੇ ਜ਼ਿਆਦਾ ਆ ਰਹੇ ਨੇ ਪੇਂਡੂ ਏਰੀਆ ਕਰਕੇ। ਚਲੋ ਕਈ ਲੋਕਾਂ ਦੀ ਆਬਜੈਕਸ਼ਨ ਵਗੈਰਾ ਲੱਗੀਆਂ ਹੋਈਆਂ ਨੇ, ਮੋਸਟਲੀ ਸਾਰੇ ਉਹੀ ਨੇ ਜਿਹੜੇ ਕੁਝ ਆਬਜੈਕਸ਼ਨ ਨੇ।
ਕਿੰਨੇ ਕੇਸ ਆ ਗਏ ਜੀ ਹੁਣ ਤੱਕ ਤੁਹਾਡੇ ਕੋਲ?
ਸਾਡੇ ਕੋਲ ਸਰ ਹੁਣ ਜਿਹੜੇ ਅਸੀਂ ਫਾਰਮ ਫਿਲਿੰਗ ਕੀਤੀ ਆ, ਘੱਟੋ ਘੱਟ 35 ਤੋਂ 40 ਬੰਦੇ ਨੇ ਫਾਰਮ ਫਿਲ ਕਰ ਚੁੱਕੇ ਆ ਆਨਲਾਈਨ ਜਿਹੜੇ ਹੋਣ ਵਾਲੇ ਸੀਗੇ, ਆਨਲਾਈਨ ਸਾਰੇ ਅਪਲਾਈ ਕਰਤੇ ਆ।
ਜੀ। ਕਿੰਨੇ ਕੇਸ ਪੈਂਡਿੰਗ ਪਏ ਨੇ ਜੀ?
ਲਾਭਪਾਤਰੀ ਦੇ ਕਾਫੀ ਕੇਸ ਨੇ ਪਿੰਡਾਂ ਦੇ ਵਿੱਚ ਜਿਹੜੇ ਪੈਂਡਿੰਗ ਨੇ।
ਤੁਹਾਡੇ ਬਾਈ ਜੀ ਤੁਸੀਂ ਕੀ ਤੁਹਾਡਾ ਕਿਸ ਕੰਮ? ਪੈਨਸ਼ਨ ਦੇ ਨੇ। ਤੁਹਾਡੇ ਪੈਨਸ਼ਨ ਕੀ ਕਹਿੰਦੇ ਨੇ?
ਕੀ ਨਾਮ ਦਾ? ਮੈਨੂੰ ਨੰਬਰ ਦੇ ਦਿਓ, ਮੈਂ ਫਿਰ ਫੋਨ ਤੇ ਦੱਸ ਦਿੰਦਾ।
ਸਤਨਾਮ ਜੀ, ਸਤਨਾਮ ਜੀ, ਇਹਨਾਂ ਦੀ ਕੀ ਪੈਨਸ਼ਨ ਦਾ?
ਕਰਮਜੀਤ ਹੈ।
ਇਹਨਾਂ ਦਾ ਬੁਢਾਪਾ ਪੈਨਸ਼ਨ ਆ ਜੀ ਇਹ।
ਅੱਛਾ।
ਹਾਂਜੀ।
ਕੀ ਇਹਨਾਂ ਦਾ?
ਆਸ਼ਾ ਵਰਕਰ ਦੇ ਸਾਈਨ ਇਹਨਾਂ ਦੀ ਕਰਵਾ ਲਏ ਤੁਸੀਂ?
ਹਾਂ ਦੇਖੀਏ, ਇੱਥੇ ਕਰਾ ਸਕਦੇ।
ਬਸ ਠੀਕ ਹੈ, ਕੰਪਲੀਟ ਹੈ ਜੀ ਇਹਨਾਂ ਦਾ। ਹਾਂਜੀ ਹਾਂ, ਆਨਲਾਈਨ ਹੋ ਜਾਣਗੇ ਬਸ।
ਉਹ ਇਹਨਾਂ ਦੇ ਸਤਨਾਮ ਜੀ ਇੱਕ ਮਿੰਟ ਬਾਈ ਜੀ, ਇਹਨਾਂ ਦੇ ਕਾਗਜ਼ ਓਕੇ ਨੇ ਬਾਈ ਜੀ?
ਹਾਂਜੀ ਹਾਂ, ਕਾਗਜ਼ ਸਾਰੇ।
ਇੱਕ ਸਾਡਾ ਰਹਿ ਗਿਆ ਜਾਤੀ ਬਲੇਕ ਬਣਾਉਣੇ ਵਾਲੇ।
ਤੁਸੀਂ ਆਪਦੇ ਜਿਹੜੇ ਕਾਗਜ਼ ਤੁਹਾਡੇ ਓਕੇ ਨੇ, ਤੁਹਾਨੂੰ ਤੁਸੀਂ ਦੇ ਤੇ ਇਹਨਾਂ ਨੂੰ ਜਮ੍ਹਾਂ ਕਰਨਗੇ।
ਹਾਂਜੀ ਸਰ, ਕਿਹੜਾ ਡਿਪਾਰਟਮੈਂਟ?
ਬਾਈ ਜੀ ਇਹ ਹੈਗਾ ਵਾਟਰ ਸਪਲਾਈ ਦਾ, ਆਹ ਵਾਟਰ ਸਪਲਾਈ ਲੈ ਵੀ ਆਏ।
ਲਓ ਜੀ, ਲੈ ਲੈ ਲੈ, ਤੁਹਾਡੇ ਕਰਮ ਚੰਗੇ ਤੇ ਜੀ ਲਿਆਏ।
ਆਹ ਕੰਮ ਆ ਜੀ, ਇੱਕ ਮਿੰਟ।
ਪੀਣ ਵਾਲੇ ਪਾਣੀ ਸੰਬੰਧੀ ਮੁਸ਼ਕਲ ਆਉਣ ਦੇ ਬਾਰੇ ਜਿਹੜੀ ਕੋਈ ਮੁਸ਼ਕਲ ਆਉਂਦੀ ਹੈਗੀ, ਮੌਕੇ ਤੇ ਪਾਣੀ ਦੇ ਸ਼ਿਕਾਇਤਾਂ ਦਾ ਨਿਪਟਾਰਾ ਕਰ।
ਬਾਈ ਜੀ ਇੱਕ ਹੋਰ ਚੀਜ਼ ਆ ਜਿਹੜਾ ਮੇਨ ਮੁੱਦਾ, ਪਾਣੀ ਦੀ ਬਹੁਤ ਵੇਸਟੇਜ ਬਹੁਤ ਜਾ ਰਹੀ ਹੈ, ਉਹਦੇ ਬਾਰੇ ਕੀ ਕਰ ਰਹੇ ਹੋ ਤੁਸੀਂ?
ਹਾਂਜੀ, ਉਹ ਵੇਸਟਿੰਗ ਵਾਸਤੇ ਟੈਪ ਤਾਂ ਲਵਾਉਂਦੇ ਆ ਕਿ ਲੋਕ ਲਾ ਕੇ ਸੁੱਟਦੇ ਨੇ ਜਿਹੜੇ ਟੂਟੀਆਂ ਲਵਾਉਂਦੇ ਆ।
ਨਹੀਂ ਦੇਖੋ, ਜੇ ਉਹ ਮਤਲਬ ਲਾ ਕੇ ਸਿੱਟਦਾ ਤਾਂ ਉਹਦਾ ਕਨੈਕਸ਼ਨ ਦਾ ਕੋਈ ਕੱਟਣ ਦਾ ਜਾਂ ਕੋਈ ਗੱਲਬਾਤ ਕਰੋ ਨਾ ਉਹਦਾ।
ਉਹਨੂੰ ਮੌਕੇ ਤੇ ਤਾਂ ਕਹਿ ਦਿੰਦੇ ਅਸੀਂ ਜਾ ਕੇ ਆਉਂਦੇ ਆ, ਬਾਰ-ਬਾਰ ਜਾ ਕੇ।
ਦੇਖੋ ਸਵੇਰੇ ਤੁਸੀਂ ਪਾਣੀ ਛੱਡਦੇ ਹੋ, ਲੋਕ ਢੋਲ ਭਰਦੇ ਨੇ, ਰੋੜੀ ਜਾਂਦੇ ਨੇ, ਪਾਣੀ ਵੇਸਟ ਜਾਂਦਾ।
ਹਾਂਜੀ,
ਉਹ ਪਾਣੀ ਦੀ ਕੀਮਤ ਉਹਨਾਂ ਨੂੰ ਨਹੀਂ ਪਤਾ, ਚਾਹਦਾ ਟੂਟੀਆਂ ਦਾ ਕੋਈ ਕਰਵਾਇਆ ਜਾਵੇ।
ਅਸੀਂ ਮੀਟਰਾਂ ਵਾਸਤੇ ਪ੍ਰਪੋਜ਼ਲ ਬਣਾਈ ਸੀ ਜੀ, ਪੰਜਾਬ ਸਰਕਾਰ ਦੇ ਅਧੀਨ ਦੇ ਵਿੱਚ ਹੈਗੀ ਆ ਵੀ ਮੀਟਰ ਲਾਏ ਜਾਣ।
ਅੱਛਾ।
ਅਜੇ ਮੀਟਰ ਦੀ ਆਈ ਨਹੀਂ ਹੈਗੀ, ਜਦ ਆ ਗਿਆ ਫੰਡ ਕੋਈ ਫੰਡ ਵਗੈਰਾ।
ਬਿਲਕੁਲ, ਮੈਂ ਜਿਹੜੀ ਗੱਲ ਕਹਿਣਾ ਚਾਹੁੰਦਾ ਨਾ, ਦੇਖੋ ਇੱਧਰ ਪਾਣੀ ਤੁਸੀਂ ਛੱਡਦੇ ਹੋ, ਤੁਸੀਂ ਤਾਂ ਛੱਡਣਾ ਹੀ ਛੱਡਣਾ, ਤੁਹਾਡੀ ਡਿਊਟੀ ਆ।
ਹਾਂਜੀ।
ਪਰ ਲੋਕ ਜਿਹੜੇ ਗੇਟ ਬਾਲ ਨਹੀਂ ਲਾਉਂਦੇ, ਟੂਟੀਆਂ ਨਹੀਂ ਲਾਉਂਦੇ, ਉਹਨਾਂ ਨੂੰ ਕੀ ਇੱਥੋਂ ਤੁਹਾਡਾ ਮੈਸੇਜ ਆ?
ਗੇਟ ਬਾਲ ਫਿਰ ਮੌਕੇ ਤੇ ਜਾ ਕੇ ਫਿਰ ਦੁਬਾਰਾ ਲਵਾਉਣਾ।
ਤੁਸੀਂ ਬਾਈ ਜੀ ਇਹਦੇ ਵੱਲ ਧਿਆਨ ਦਿਓ, ਕਿਉਂਕਿ ਤੁਹਾਡੀਆਂ ਦੋ ਤਿੰਨ ਸਾਡੇ ਕੋਲ ਆਈਆਂ ਹੋਈਆਂ ਲਿਖਤੀ ਰੂਪ 'ਚ ਮੇਰੇ ਕੋਲ ਸ਼ਿਕਾਇਤਾਂ ਆਈਆਂ ਹੋਈਆਂ ਨੇ। ਇੱਕ ਤਾਂ ਲੀਕੇਜ ਦਾ ਦਿੱਕਤ ਕਈ ਵਾਰ ਠੰਡ 'ਚ ਹੁੰਦੀ ਆ, ਆਪਾਂ ਨਹੀਂ ਉਹ ਗੱਲ ਕਰਦੇ, ਪਰ ਜਿਹਨਾਂ ਦੇ ਟੂਟੀਆਂ ਨਹੀਂ ਲੱਗੀਆਂ ਉਹਨਾਂ ਦੀ ਟੂਟੀਆਂ ਲਵਾਓ।
ਕੋਈ ਗੱਲ ਨਹੀਂ,
ਠੀਕ ਆ ਜੀ।
ਕੋਈ ਦੱਸੇ ਨਹੀਂ ਰਹੇ।
ਨਹੀਂ ਤੁਸੀਂ ਇੱਥੇ ਜਿਹੜੇ ਮਹਿਕਮੇ ਬੈਠੇ ਦੀ ਗੱਲ ਕੀਤੀ ਨਹੀਂ?
ਸਾਰਾ ਕੁਝ ਪੁੱਛ ਲਿਆ, ਦੱਸੇ ਨਹੀਂ ਰਿਹਾ ਵੀ ਕੀ ਕਰਨਾ, ਕਹਿਣਗੇ ਜਾ ਕੇ ਉੱਥੇ ਸੇਵਾ ਕੇਂਦਰ ਜਾਓ।
ਹਾਂ।
ਕੋਈ ਵੀ ਸਰਕਾਰ ਨੇ ਕਿਸੇ ਨੇ ਨਹੀਂ ਬਣਾ ਕੇ ਦਿੱਤਾ।
ਹੁਣ ਇੱਥੇ ਕੀ ਕਹਿੰਦੇ?
ਇੱਥੇ ਹੁਣ ਇਹਨਾਂ ਨੇ ਫਾਰਮ ਭਰ ਕੇ ਰੱਖ ਲਏ।
ਅੱਛਾ।
ਕਹਿੰਦੇ ਜਿਆਦਾ ਉਧਰੋਂ ਬਣ ਕੇ ਆਉਣਗੇ, ਕਹਿੰਦੇ ਅਸੀਂ ਦੇਵਾਂਗੇ ਰਾਸ਼ਨ ਕਾਰਡ।
ਠੀਕ ਹੈ ਜੀ।
ਤੁਹਾਡੇ ਫਾਰਮ ਲੈ ਲਏ?
ਫਾਰਮ ਲੈ ਲਏ ਜੀ।
ਰਾਸ਼ਨ ਕਾਰਡ ਹੁਣ ਇਹ ਜਿਹੜੇ ਨਵੇਂ ਐਂਟਰੀ ਕਰਨਗੇ ਨਾ,
ਫਾਰਮ ਤਾਂ ਇਹਨਾਂ ਨੇ ਉੱਥੇ ਇਹਨਾਂ ਦੇ ਜਿਹੜੇ ਮੂਹਰੇ ਆਪਣੇ ਪਿੰਡ ਵਾਲੇ ਲੀਡਰ ਨੇ ਇਹ ਪਾਰਟੀ ਦੇ, ਜੋੜੀ ਦਰਵਾਜ਼ੇ ਫਾਰਮ ਭਰੇ ਸੀ ਉੱਥੇ ਹੀ ਮੈਂ ਫਾਰਮ ਭਰੇ ਸੀ ਅੱਜ ਤੋਂ 4 ਮਹੀਨੇ ਪਹਿਲਾਂ।
ਜੀ,
ਬਿਲਕੁਲ।
ਉਹਨਾਂ ਦਾ ਫਾਰਮ ਦਾ ਹੁਣ ਤੱਕ ਕੋਈ ਉਹ ਨਹੀਂ ਆਇਆ, ਜਵਾਬ ਨਹੀਂ ਆਇਆ। ਨਵੇਂ ਫਾਰਮ ਭਰਨੇ ਉਹ ਕਰਤੇ ਸ਼ੁਰੂ ਕਰਤੇ, ਨਵੇਂ ਵੀ ਭਰਤੇ।
ਗੱਲ ਇਹ
ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਦੀ ਬਣੀ ਹੈ, ਅਸੀਂ ਲੋਕਾਂ ਦੇ ਨਾਲ ਜੋ ਵਾਅਦੇ ਲੈ ਕੇ ਆਏ ਹਾਂ, ਉਹਨਾਂ ਨੂੰ ਅਸੀਂ ਪੂਰੇ ਕਰ ਰਹੇ ਹਾਂ। ਲੋਕਾਂ ਨਾਲ ਅਸੀਂ ਕਿਹਾ ਸੀ ਕਿ ਤੁਹਾਨੂੰ ਸਰਕਾਰੀ ਦਫ਼ਤਰਾਂ ਦੇ ਵਿੱਚ ਗੇੜੇ ਕੱਢਣ ਦੀ ਲੋੜ ਨਹੀਂ ਪਊਗੀ, ਜਦ ਕਿ ਸਰਕਾਰੀ ਦਫ਼ਤਰ ਤੁਹਾਡੇ ਘਰਾਂ 'ਚ ਨੇ। ਅੱਜ ਇਸ ਗੱਲ ਦਾ ਸਬੂਤ ਹੈ ਸਾਹਮਣੇ ਕਿ ਸਾਰੇ ਸਰਕਾਰੀ ਅਧਿਕਾਰੀ, ਜਿਨ੍ਹਾਂ ਦੇ ਵਿੱਚ BDPO, CDPO, ਬਿਜਲੀ ਡਿਪਾਰਟਮੈਂਟ ਦੇ ਅਧਿਕਾਰੀ, ਹਸਪੀਟਲ ਦੇ ਅਧਿਕਾਰੀ ਔਰ ਵਾਟਰ ਸਪਲਾਈ ਤੋਂ ਅਧਿਕਾਰੀ, ਜਿੰਨੇ ਵੀ ਸਾਡੇ ਮਹਿਕਮੇ ਜਿਹੜੇ ਲੋਕਾਂ ਦੇ ਨਾਲ ਸੰਬੰਧਿਤ ਨੇ, ਤੇ ਉਹ ਸਾਰੇ ਮਹਿਕਮੇ ਅੱਜ ਇੱਥੇ ਇੱਕ ਛੱਤ ਥੱਲੇ ਆਏ ਨੇ ਤੇ ਲੋਕਾਂ ਦੇ ਬਹੁਤ ਸਾਰੇ ਕੰਮ, ਬਹੁਤ ਸਾਰੇ ਮੈਂ ਆਪਣੇ ਹੱਥੀਂ ਵੰਡਿਆ, ਜਿਹੜੇ ਮੌਤ ਦੇ ਸਰਟੀਫਿਕੇਟ ਜਿਨ੍ਹਾਂ ਨੂੰ ਦੇਣੇ ਸੀ, ਡੈਥ ਸਰਟੀਫਿਕੇਟ, ਬਹੁਤ ਸਾਰੇ ਐਸਸੀ ਸਰਟੀਫਿਕੇਟ ਜਿਹੜੇ ਵੰਡੇ ਆ, ਉਹ ਵੀ ਆਪਣੇ ਹੱਥੀਂ ਵੰਡੇ ਆ ਤੁਹਾਡੇ ਸਾਹਮਣੇ। ਔਰ ਲੋਕਾਂ ਨੂੰ ਇੱਕੋ ਛੱਤ ਥੱਲੇ ਉਹ ਸਾਰੀਆਂ ਸਹੂਲਤਾਂ ਜਿਹੜੀਆਂ ਉਹਨਾਂ ਨੂੰ ਕਈ ਕਈ ਦਿਨ ਦਫ਼ਤਰਾਂ ਦੇ ਵਿੱਚ ਧੱਕੇ ਖਾ ਕੇ ਉਹ ਅੱਜ ਕਰਾ ਰਹੇ ਆ। ਪੁਰਾਣੀਆਂ ਜੇ ਕਿਸੇ ਦੀ ਮੰਨ ਲਓ ਜਿਹੜੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਤਕਸੀਮਾਂ ਨੇ, ਉਹਨਾਂ ਦੇ ਲਈ ਵੀ ਪਿੰਡ ਪਿੰਡ ਜਾ ਕੇ ਕੈਂਪ ਲਾਵਾਂਗੇ, ਕਿਉਂਕਿ ਅਸੀਂ ਦੇਖਦੇ ਹਾਂ ਕਿ ਕਚਹਿਰੀਆਂ ਦੇ ਵਿੱਚ ਲੋਕ ਰੁਲਦੇ ਫਿਰਦੇ ਆ, ਉਹਨਾਂ ਨੂੰ ਅਸੀਂ ਕਚਹਿਰੀਆਂ ਚੋਂ ਕੱਢ ਕੇ ਉਹਨਾਂ ਦੇ ਕੰਮਾਂ ਕਾਰਾਂ ਤੇ ਲਾਈਏ ਤਾਂ ਕਿ ਸਾਡੇ ਸੂਬੇ ਦੀ ਤਰੱਕੀ ਹੋਵੇ।
ਧੰਨਵਾਦ ਜੀ ਐਮਐਲਏ ਸਾਹਿਬ। ਜਿਹੜੇ ਸਰ ਆਪਣੇ ਕੇਸ ਕੁਛ ਦਾ ਹੱਲ ਹੋ ਰਿਹਾ ਜੀ, ਕੁਛ ਪੈਂਡਿੰਗ ਪਏ ਨੇ ਕੇਸ, ਉਹਨਾਂ ਦਾ?
ਜਿਹੜੇ ਪੈਂਡਿੰਗ ਰਹਿਣਗੇ ਉਹਨਾਂ ਦੀ ਲਿਸਟ ਬਣਾਈ ਹੈ। ਲਿਸਟ ਬਣਾ ਕੇ, ਕਿਉਂਕਿ ਕਈ ਵਾਰ ਕਿਸੇ ਕੋਲ ਕੋਈ ਸਰਟੀਫਿਕੇਟ ਨਹੀਂ ਹੁੰਦਾ, ਕੋਈ ਉਹਨਾਂ ਕੋਲ ਕੋਈ ਆਪਣੀ ਫੋਟੋ ਨਹੀਂ ਹੁੰਦੀ, ਕੁਛ ਇੱਦਾਂ ਦੇ ਕੰਮ ਜਿਹੜੇ ਛੋਟੇ ਮੋਟੇ ਰਹਿ ਗਏ, ਉਹਨਾਂ ਦੀ ਲਿਸਟ ਬਣਾ ਲਈ। ਉਹ ਜਿਹੜੇ ਅਧਿਕਾਰੀ ਨੇ ਉਹ ਨਾਲ ਆਪਣੇ ਲੈ ਗਏ ਨੇ ਤੇ ਆਉਣ ਵਾਲੇ ਸਮੇਂ 'ਚ ਉਹ ਜਿਹੜੇ ਕਰ ਰਹੇ।
ਸਰ, ਕਈ ਲੋਕਾਂ ਦੀਆਂ ਸ਼ਿਕਾਇਤਾਂ ਆ ਰਹੀਆਂ ਨੇ ਵੀ ਸਾਡੇ ਕਾਰਡ ਨਹੀਂ ਬਣ ਰਹੇ, ਅਸੀਂ ਛੇ ਵਾਰੀ, ਸੱਤ ਸੱਤ ਵਾਰੀ ਫਾਰਮ ਭਰ ਚੁੱਕੇ ਹਾਂ ਤੇ ਦਫ਼ਤਰ ਜਾਂਦੇ ਹਾਂ, ਫਾਰਮ ਫੜ ਕੇ ਰੱਖ ਲੈਂਦੇ ਨੇ।
ਨਹੀਂ, ਜਿਹੜੇ ਹੈਗੇ ਆ ਹੁਣੇ ਮੈਂ ਨਰੇਗਾ ਦੇ ਕਾਰਡ ਲੋਕਾਂ ਦੇ ਬਣਵਾ ਦਿੱਤੇ ਆ। ਕੁਝ ਬੰਦਿਆਂ ਦੇ ਜਿਹੜੇ ਸੀਗੇ ਕਾਰਡ ਆਪਣੇ ਕਹਿ ਦਈਏ ਜਿਹੜਾ ਲਾਭਪਾਤਰੀ ਕਾਰਡ, ਉਹ ਵੀ ਅੱਜ ਕਾਰਡ ਕਈ ਬਣੇ ਨੇ। ਹਾਂ, ਰਾਸ਼ਨ ਕਾਰਡ ਦੀ ਥੋੜ੍ਹੀ ਜਿਹੀ ਦਿੱਕਤ ਹੈਗੀ ਆ, ਉਹ ਅਸੀਂ ਉਹਨਾਂ ਦੇ ਫਾਰਮ ਭਰ ਰਹੇ ਹਾਂ। ਜਦੋਂ ਸਾਈਟ ਓਪਨ ਹੋਊਗੀ ਤੇ ਉਹ ਕਾਰਡ ਜ਼ਰੂਰ ਹੋਣਗੇ। ਪਰ ਹਾਂ, ਜਿਨ੍ਹਾਂ ਦੇ ਪਿੱਛੇ ਕੱਟੇ ਗਏ ਸੀ, ਉਹ ਅਸੀਂ ਅੱਜ ਤੁਰੰਤ ਪ੍ਰਭਾਵ ਤੋਂ ਚਾਲੂ ਕਰਾ ਦਿੱਤੇ।
ਧੰਨਵਾਦ ਜੀ ਐਮਐਲਏ ਸਾਹਿਬ।
ਕਿੱਥੇ ਦਿੱਕਤ ਆ, ਜਿੱਥੇ ਦਿੱਕਤ ਆ ਮੈਨੂੰ ਦੱਸੋ, ਮੈਂ ਉੱਥੇ ਫੋਨ ਕਰਦਾ। ਜੇ ਉੱਥੇ ਕਈ ਵਾਰ ਕੀ ਹੁੰਦਾ ਕਿ ਕੋਈ ਆਬਜੈਕਸ਼ਨ ਲੱਗ ਜਾਂਦਾ, ਉਹ ਆਬਜੈਕਸ਼ਨ ਆਪਾਂ 2-2 ਸਾਲ ਉਹਨੂੰ ਦੇਖਦੇ ਨਹੀਂ, ਉਹ ਆਬਜੈਕਸ਼ਨ ਉਵੇਂ ਦਾ ਉਵੇਂ ਰਹਿੰਦਾ, ਆਪਾਂ ਨੂੰ ਪੈਸੇ ਨਹੀਂ ਮਿਲਦੇ, ਆਪਾਂ ਕਹਿੰਦੇ ਹੁਣ ਤਾਂ ਪੈਸੇ ਆਏ ਹੀ ਨਹੀਂ। ਅੱਜ ਵੀ ਜੇ ਤੁਹਾਡਾ ਕੋਈ ਫਾਰਮ ਭਰਿਆ ਹੋਇਆ, ਜਿੱਥੇ ਬੰਦੇ ਆਏ ਸੀ, ਉਹਨਾਂ ਨੂੰ ਸਾਈਟ ਹੀ ਪੁੱਛ ਲਓ ਕਿ ਭਾਈ ਸਾਈਟ ਦੱਸ ਦਿਓ, ਉਹ ਸਾਈਟ ਤੇ ਆਪ ਹੀ ਚੈੱਕ ਕਰ ਲਓ, ਉਹਨੇ ਵੀ ਆਪ ਹੀ ਕੰਪਿਊਟਰ ਦੇ ਉੱਤੇ ਚੈੱਕ ਕਰਕੇ ਦੱਸਣਾ ਵੀ ਭਾਈ ਫਲਾਨੀ ਜਗ੍ਹਾ ਤੁਹਾਡਾ ਫਾਰਮ ਪਿਆ। ਜੇ ਆਪਾਂ ਪੜ੍ਹੇ ਲਿਖੇ ਹਾਂ, ਪੜ੍ਹੇ ਲਿਖੇ ਹੋਣ ਦਾ ਘਰਦਿਆਂ ਨੂੰ ਵੀ ਪਤਾ ਲੱਗੇ, ਸਬੂਤ ਦਿਓ ਵੀ ਅਸੀਂ ਪੜ੍ਹੇ ਲਿਖੇ ਹਾਂ।